ਸਮਾਂ ਬਦਲਦਾ ਰਹਿੰਦਾ ਮਾੜਾ ਚੰਗਾ ਬੰਦੇ ਦਾ, ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ। ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ।
ਰਾਉ ਰੰਕ ਬਣ ਜਾਵੇ ਟੋਣੇ ਐਸੇ ਹੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸਮਾਂ ਬਦਲਦਾ ਰਹਿੰਦਾ ਮਾੜਾ ਚੰਗਾ ਬੰਦੇ ਦਾ, ਤਾਜ ਹੰਢਾਵਣ ਵਾਲਿਆਂ ਡਰ ਫਾਂਸੀ ਦੇ ਫੰਦੇ ਦਾ। ਤਾਜ ਹੰਢਾਵਣ ਵਾਲਿਆਂ ਡਰ ਫਾਂਸੀ ਦੇ ਫੰਦੇ ਦਾ।
ਰਾਉ ਰੰਕ ਬਣ ਜਾਵੇ ਟੋਣੇ ਐਸੇ ਹੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸੂਈ ਜਿੱਥੋਂ ਨਾ ਲੰਘੇ ਕੀਤੇ ਲੱਖਾਂ ਜਤਨਾਂ ਤੋਂ, ਕੰਡ ਵਿਖਾ ਜਣ ਮਿੱਤਰ ਦੂਰ ਦੁਰਾਡੇ ਵਤਨਾਂ ਤੋਂ। ਕੰਡ ਵਿਖਾ ਜਣ ਮਿੱਤਰ ਦੂਰ ਦੁਰਾਡੇ ਵਤਨਾਂ ਤੋਂ।
ਉਹ ਬੰਨ ਤੜੇ ਨੂੰ ਲੈਂਦੇ ਦੁਸ਼ਮਣ ਵਾਂਗ ਖਲੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਬੰਨ ਤੜੇ ਨੂੰ ਲੈਂਦੇ ਦੁਸ਼ਮਣ ਵਾਂਗ ਖਲੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਉਹ ਜੋ ਰੱਜਣ ਨਾ ਮੂੰਹੋਂ ਕਰਦੇ ਲੱਖ ਵਡਿਆਈਆਂ ਨੂੰ, ਉਹ ਭਾਈ ਮਰਾਉਂਦੇ ਵੇਖੇ ਸਕਿਆਂ ਭਾਈਆਂ ਨੂੰ। ਉਹ ਭਾਈ ਮਰਾਉਂਦੇ ਵੇਖੇ ਸਕਿਆਂ ਭਾਈਆਂ ਨੂੰ।
ਲਾਲਚ ਮਾਰੇ ਬੰਦੇ ਦੀ ਚੁੱਕਣਾ ਵਿੱਚ ਖੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਉਹ ਵੀਰ ਨਾ ਹੁੰਦਾ ਵੈਰੀ ਤਾਂ ਫਿਰ ਬਾਲੀ ਮਰਦਾ ਨਾ, ਰਾਮ ਕਦੇ ਵੀ ਛੁਪ ਕੇ ਵਾਰ ਉਹਦੇ ਤੇ ਕਰਦਾ ਨਾ। ਰਾਮ ਕਦੇ ਵੀ ਛੁਪ ਕੇ ਵਾਰ ਉਹਦੇ ਤੇ ਕਰਦਾ ਨਾ।
ਦਹਿਸਰ ਮਾਰਨ ਪਾਈ ਤਾਕਤ ਉਲਟੀ ਝੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਨਾਰਾਇਣ ਹਰਦਾ ਪ੍ਰਿਥੀ ਬਣਦਾ ਦੇਸ਼ ਗੁਲਾਮ ਨਹੀਂ, ਜੈ ਚੰਦ ਦੱਸ ਕੇ ਭੇਤ ਕਰਾਉਂਦਾ ਜੇ ਕਤਲਾਮ ਨਹੀਂ। ਜੈ ਚੰਦ ਦੱਸ ਕੇ ਭੇਤ ਕਰਾਉਂਦਾ ਜੇ ਕਤਲਾਮ ਨਹੀਂ।
ਓ ਸਦੀਆਂ ਤੱਕ ਨਾ ਭਾਰਤ ਦੁੱਖਾਂ ਵਿੱਚ ਪਰੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਸਦੀਆਂ ਤੱਕ ਨਾ ਭਾਰਤ ਦੁੱਖਾਂ ਵਿੱਚ ਪਰੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਅਗਰ ਇਰਾਦਾ ਮਾੜਾ ਹੁੰਦਾ ਕਦੇ ਵੀ ਕੀਤਾ ਨਾ, ਸੋਨੇ ਵਰਗੀ ਨੂੰ ਜੰਗਲ ਵਿੱਚ ਹਰਦੀ ਸੀਤਾ ਨਾ। ਸੋਨੇ ਵਰਗੀ ਨੂੰ ਜੰਗਲ ਵਿੱਚ ਹਰਦੀ ਸੀਤਾ ਨਾ।
ਕਿਉਂ ਦਸਰਥ ਡਿੱਗ ਮੈਲੂ ਹੱਥ ਜੀਵਨ ਤੋਂ ਧੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਕੈਰੋ ਪਾਂਡੋ ਤਣੀ ਅਕਲ ਦੇ ਵੀਰ ਬਹਾਦਰ ਸੀ, ਉਗਮਨ ਤੋਂ ਲੈ ਆਥਣ ਤੱਕ ਜਿੰਨਾ ਦੇ ਆਦਰ ਸੀ। ਉਗਮਨ ਤੋਂ ਲੈ ਆਥਣ ਤੱਕ ਜਿੰਨਾ ਦੇ ਆਦਰ ਸੀ।
ਆਪੋ ਵਿੱਚ ਦੀ ਲੜ ਕੇ ਧਰਤੀ ਲਹੂ ਸੰਗਤ ਹੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸਿੱਖ ਰਾਜ ਗਿਆ ਵੀਰ ਵੀਰਾਂ ਦੇ ਮਾਰੂ ਬਣ ਗਏ ਸੀ, ਸਿੱਖ ਰਾਜ ਗਿਆ ਵੀਰ ਵੀਰਾਂ ਦੇ ਮਾਰੂ ਬਣ ਗਏ ਸੀ। ਇੱਕ ਦੂਜੇ ਦੇ ਸਾਵੇਂ ਸ਼ਤਰੂਆਂ ਜਿਉਂ ਤਣ ਖੜ ਗਏ ਸੀ। ਇੱਕ ਦੂਜੇ ਦੇ ਸਾਵੇਂ ਸ਼ਤਰੂਆਂ ਜਿਉਂ ਤਣ ਖੜ ਗਏ ਸੀ।
ਓ ਬੈਂਕਾ ਬੀਤੀ ਗਾਥ ਕਾਵ ਵਿੱਚ ਸ਼ਾਇਰ ਪਰੋ ਜਾਂਦੇ, ਬੈਂਕਾ ਬੀਤੀ ਗਾਥ ਕਾਵ ਵਿੱਚ ਸ਼ਾਇਰ ਪਰੋ ਜਾਂਦੇ, ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ
ਵੈਰੀ ਹੋ ਜਾਂਦੇ।